ਤਾਂ ਕੀ ਦਸ਼ਮੇਸ਼ ਪਿਤਾ ਨੇ ਜਿਹੜਾ khalsa ਸਾਜਿਆ ਸੰਨ 1699 ਨੂੰ, ਕੀ ਇਹ ਇੱਕ ਦਿਨ ਦੀ ਖੇਡ ਸੀ? ਨਹੀਂ। ਇਹਦੀ ਆਰੰਭਤਾ ਗੁਰੂ ਨਾਨਕ ਸਾਹਿਬ ਨੇ ਕੀਤੀ ਸੀ ਔਰ khalsa ਸਾਜਣ ਤੱਕ ਦਾ ਸਮਾਂ 230 ਸਾਲ ਲੱਗਾ ਹੈ। 1469 ਤੋਂ ਲੈ ਕੇ ਸੰਨ 1699 ਤੱਕ 230 ਸਾਲ ਦਾ ਸਮਾਂ ਲੱਗਿਆ khalsa ਸਾਜਣ ਵਾਸਤੇ। ਆਪਾਂ ਕਿਤੇ ਗਾਹੇ ਬਗਾਹੇ ਜਾਣਾ ਹੋਵੇ ਰਿਸ਼ਤੇਦਾਰੀ ਵਿੱਚ, ਤੇ ਜਿੰਨਾ ਲੰਮੇਰਾ ਸਫ਼ਰ ਹੁੰਦਾ ਹੈ, ਉਨੀ ਜ਼ਿਆਦਾ ਤਿਆਰੀ ਕਰਨੀ ਪੈਂਦੀ ਹੈ। ਜਿੰਨਾ ਵਕਤ ਆਪਾਂ ਪਰਦੇਸ ਵਿੱਚ ਰੁਕਣਾ ਹੈ, ਉਨੀ ਵੱਡੀ ਤਿਆਰੀ ਹੁੰਦੀ ਹੈ। ਜਿੰਨਾ ਵੱਡਾ ਕੰਮ ਹੈ, ਉਨੀ ਵੱਡੀ ਤਿਆਰੀ। ਜਿੰਨਾ ਵੱਡਾ ਐਗਜ਼ਾਮ ਹੈ, ਉਨੀ ਵੱਡੀ ਤਿਆਰੀ ਹੈ। ਜੇ ਐਗਜ਼ਾਮ ਵਿੱਚੋਂ ਪਾਸ ਹੋਣਾ ਹੈ ਤੇ ਤਿਆਰੀ ਬਹੁਤ ਜ਼ਰੂਰੀ ਹੈ। ਜੇ ਯਾਤਰਾ ਸਫਲੀ ਕਰਨੀ ਹੈ ਤਾਂ ਪਹਿਲਾਂ ਤਿਆਰੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਮਨੁੱਖ ਭਟਕ ਜਾਵੇਗਾ। ਇੱਕ khalsa ਸਾਜਣਾ ਸੀ, ਪਹਿਲੇ ਦਿਨ ਦੀ ਖੇਡ ਨਹੀਂ ਸੀ। 230 ਸਾਲ ਦਾ ਸਮਾਂ ਲੱਗਿਆ ਸੀ। ਇਹਦੀ ਸ਼ੁਰੂਆਤ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ, ਇਹਨੂੰ ਸੰਪੂਰਨ ਕੀਤਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ। ਇਹਨੂੰ ਆਪਾਂ ਇੱਕ ਦੋ ਐਗਜ਼ਾਮਪਲ ਦੇ ਤੌਰ ਤੇ ਸਮਝੀਏ। ਜਿਵੇਂ ਇੱਕ ਮਹਿਲ ਬਣਾਉਣ ਵਾਸਤੇ, ਇੱਕ ਘਰ ਬਣਾਉਣ ਵਾਸਤੇ ਕੇਵਲ ਇੱਕ ਵਿਅਕਤੀ ਕਾਫੀ ਨਹੀਂ ਹੈ। ਤੁਸੀਂ ਇੱਕ ਬਿਲਡਿੰਗ ਬਣਾਉਣੀ ਹੋਵੇ ਤੇ ਇੱਕ ਮਿਸਤਰੀ ਇਕੱਲਾ ਕਾਫੀ ਨਹੀਂ ਹੈ। ਉਹਦੇ ਵਿੱਚ ਬਹੁਤ ਸਾਰੇ ਵਿਅਕਤੀਆਂ ਦਾ ਯੋਗਦਾਨ ਹੁੰਦਾ ਹੈ ਇੱਕ ਘਰ ਬਣਾਉਣ ਵਾਸਤੇ। ਇੱਕ ਘਰ ਤਾਂ ਨੀਂਹ ਪੱਥਰ ਜਦੋਂ ਰੱਖਿਆ ਜਾਂਦਾ ਹੈ, ਨੀਹਾਂ ਪੁੱਟੀਆਂ ਜਾਂਦੀਆਂ ਨੇ, ਮਜ਼ਦੂਰ ਵੱਖ ਹੁੰਦਾ ਹੈ, ਨੀਂਹ ਪੱਥਰ ਰੱਖਣ ਵਾਲਾ ਵਿਅਕਤੀ ਵੱਖ ਹੁੰਦਾ ਹੈ, ਜਿਹੜਾ ਨੀਹਾਂ ਦੀ ਉਸਾਰੀ ਕਰਦਾ ਉਹ ਵੱਖ ਹੁੰਦਾ ਹੈ। ਫਿਰ ਜਦੋਂ ਉਹ ਕੰਧਾਂ ਖੜੀਆਂ ਹੋ ਜਾਂਦੀਆਂ ਨੇ, ਉੱਤੇ ਛੱਤ ਪਾਈ ਜਾਂਦੀ, ਲੈਂਟਰ ਪਾਇਆ ਜਾਂਦਾ, ਉਹ ਵੱਖ ਹੁੰਦਾ ਹੈ। ਫਿਰ ਜਿੱਥੋਂ ਲੋਹਾ ਲੈ ਕੇ ਆਏ ਆ, ਲੋਹਾ ਕੱਟਣ ਵਾਲਾ ਵੱਖ ਹੈ। ਘਰ ਵਿੱਚ ਜਦੋਂ ਮਾਰਬਲ ਲੱਗਦਾ, ਉਹ ਮਿਸਤਰੀ ਵੱਖ ਹੈ, ਟਾਈਲਾਂ ਲਾਉਣ ਵਾਲਾ ਵੱਖ ਹੈ, ਰੰਗ ਰੋਗਨ ਪੇਂਟ ਕਰਨ ਵਾਲਾ ਵੱਖ ਹੈ, ਫਰਨੀਚਰ ਬਣਾਉਣ ਵਾਲਾ ਵੱਖ ਹੈ, ਇਲੈਕਟ੍ਰੀਸ਼ੀਅਨ ਵੱਖ ਹੈ। ਇੱਕੋ ਵਿਅਕਤੀ ਸਾਰੇ ਘਰ ਨੂੰ ਨਹੀਂ ਬਣਾ ਸਕਦਾ, ਵੱਖ-ਵੱਖ ਵਿਅਕਤੀਆਂ ਦਾ ਸਹਿਯੋਗ ਹੁੰਦਾ ਹੈ ਤੇ ਤਾਂ ਇੱਕ ਸੰਪੂਰਨ ਮਹਿਲ ਬਣਦਾ ਹੈ, ਇੱਕ ਸੰਪੂਰਨ ਘਰ ਬਣਦਾ ਹੈ। ਖਾਲਸੇ ਨੂੰ ਸੰਪੂਰਨ ਕਰਨ ਵਾਸਤੇ ਵੀ ਪਾਤਸ਼ਾਹ ਜੀ ਨੂੰ 10 ਜਾਮੇ ਧਾਰਨ ਕਰਨੇ ਪਏ ਸਨ।